ਆਏ ਨਹੀਂ? ਹਾਂ ਬਈ, ਆਏ ਨਹੀਂ ਬੱਚਾ? ਕਦ ਬੈ ਕੋਠੀ ਤੇ ਬਹਿ ਗਿਆ? ਅੱਛਾ।
ਆਏ ਆ ਜਾਂਦੇ।
ਹੈਂ?
ਆ ਜਾਂਦੇ ਹੁਣ ਤਾਂ।
ਹਾਂ, ਆ ਗਿਆ ਬੰਦਾ ਸਾਡਾ। ਹਾਂ, ਬੱਚੇ ਲਾ ਕੇ ਫਿਲਹਾਲ ਤਾਂ ਗਿੱਜ ਗਏ ਆਪਣੇ ਬੱਚੇ ਸਾਰੀ।
ਹੂੰ।
ਚਲ ਐਂ ਵੀ ਹਲੇ ਵੀ ਬੱਚੇ ਨੇਗੇ, ਇਹ ਭੁੱਲ ਜਾਂਦੇ ਆ ਰਾਹ ਘਰ ਦਾ। ਕਿਉਂ ਬਈ?
ਹੂੰ।
ਕਈ ਵਾਰ ਪਤਾ ਨਹੀਂ ਹੋਤਾ। ਡਾਇਆ ਗੇਰਾ ਹੋ ਗਿਆ ਬਸ।
ਬਸ ਹੁਣ ਫੇਰ ਲਾਵਾਂਗੇ, ਉੱਥੇ ਲਵਾਵਾਂਗੇ ਫਿਰ।
ਮੈਂ ਵੀ ਆਪਣੇ ਲੱਗੇ ਨੇ ਚਾਰ ਸਤਰੀਆਂ, ਬੱਚੇ ਬਿਠਾਏ ਹੋਏ ਆ। ਇੱਕ ਤਾਂ ਜਾ ਵੜਿਆ ਉੱਚਾ, ਬਾਕੀ ਤਾਂ ਬਹਿ ਗਏ ਹਨਾ।
ਹੂੰ।
ਇੱਕ ਜਾ ਵੜਿਆ ਤਾਂ। ਦੇਖਦੇ ਆ ਇੱਥੇ ਬੈਠਾ ਉਹ ਉੜਦਾ ਹੋਊਗਾ, ਜੇ ਨਿਗਾਹ ਆ ਗਈ ਕੈਮਰੇ ਤੇ। ਠੀਕ ਆ, ਕੈਮਰੇ ਦੀ ਅੱਖ ਨੇ ਦੇਖ ਲਿਆ ਜੀ।
ਲੱਗਿਆ ਹੋਇਆ।
ਹਾਂ, ਉੱਚਾ ਤੁਰ ਗਿਆ ਮੈਂ ਕਹਿੰਦਾ ਨਾ।
ਹੂੰ। ਇੱਧਰ ਨੂੰ ਆਉਂਦਾ। ਹੂੰ, ਇੱਥੇ ਗੋਰੇ ਜਿਹੇ ਫਿਰਦੇ ਆ ਨਾ ਦੋ ਤਿੰਨ।
ਗੋਰੇ ਕਬੂਤਰਾਂ ਦੇ ਜਾ ਵੜਿਆ। ਕੱਪੜਾ ਲਾਤਾ ਨਵਾਂ ਆਪਣੇ ਸਤਰੀਆਂ ਦਾ, ਪੱਟੀ ਪਾਤੀ ਵਿਚਾਲੇ। ਝਾਲਰਾਂ ਸੜਦੀਆਂ। ਪਹਿਲਾਂ ਸਾਡੇ ਕੋਲ ਸੀਗੀ ਨੀਲੀ ਢਾਂਗੀ
ਉਹ ਰੰਗੀ ਚੱਲੀ।
ਨਾ, ਉਦੋਂ ਪਹਿਲਾਂ ਨੀਲੀ ਤੇ ਨੀਲਾ ਕੱਪੜਾ ਲੱਗਿਆ ਹੋਇਆ ਆਪਣੇ ਝਾਲਰਾਂ ਵਾਲਾ।
ਹਾਂ ਹਾਂ, ਉਦੋਂ। ਹਾਂ।
ਫਿਰ ਫੋੜ ਰੰਗਾ ਕਰਿਆ ਤੇ ਫਿਰ ਇੱਥੇ ਕੀ ਥੋੜ੍ਹਾ ਜਿਹਾ ਫਿਰ ਪੱਟੀ ਪਾਤੀ ਵਿੱਚ। ਇਹ ਵੀ ਸਹੀ ਕੀਤਾ ਕੰਮ। ਓਕੇ ਮਿੱਤਰੋ, ਬਾਏ।